ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬੇਅੰਤ ਰੂਪ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਗਾਵਾਂ ਦਿਖਾਉਣੀਆਂ ਵਾ। ਦੋਵੇਂ ਗੱਭਣਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਵਾਂਗੇ। ਇੱਕ ਪੰਜਾਬ ਵਾਲੀ ਜਰਸੀ ਤੁਹਾਨੂੰ ਦਿਖਾਉਣੀ ਚੰਗੇ ਰਿਕਾਰਡ ਵਾਲੀ ਤੇ ਇੱਕ ਤੁਹਾਨੂੰ HF ਵੈੜ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9855110755।
ਠੀਕ ਆ। ਤੇ ਦੋਵੇਂ ਗੱਭਣਾਂ ਫਿਰ ਅੱਜ?
ਨਹੀਂ, ਆਹ ਦੋਵੇਂ ਗੱਭਣਾਂ, ਇਹ ਤਿਆਰ ਹੀ ਆ, ਬਸ ਅੱਜ ਸ਼ਾਮਾਂ ਨੂੰ ਸੂਵੇ ਜਾਂ ਸਵੇਰੇ ਸੂਵੇ।
ਉਹ ਚਲੋ ਉਹੀ ਹੈ ਤੇ ਗੱਭਣਾਂ ਹੀ ਆ ਮੌਕੇ ਤੇ, ਹਨਾ?
ਹਾਂਜੀ, ਗੱਭਣਾ, ਇਹ 2-4 ਦਿਨ ਖੜਦੀ।
ਠੀਕ ਆ। ਚਲੋ ਫਿਰ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਇਹ ਤੋਂ ਹੀ ਆਪਾਂ ਕਰ ਲੈਣੀ ਆ। ਕਿੰਨਵਾਂ ਸੂਆ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਜੇ, ਚਾਰ ਦੰਦ ਹੈ ਮੂੰਹੋਂ।
ਅੱਛਾ, ਪਹਿਲਾ ਸੂਆ ਤੇ ਮੂੰਹੋਂ ਚਾਰ ਦੰਦ।
ਹਾਂਜੀ। ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਆਰਾਮ ਨਾਲ 20 ਲੀਟਰ ਕੱਢੀ ਜਾਣਾ ਇਹਨੇ।
ਠੀਕ ਹੈ।
ਵਧੀਆ ਹੈ ਭਾਂਡਾ ਭੁੰਡਾ ਬਹੁਤ ਵਧੀਆ ਠੰਡੀ।
ਬਾਕੀ ਜਿਹੜੇ ਹਿਸਾਬ ਨਾਲ ਤਿਆਰੀ 'ਚ ਆ, ਜੇ ਸਿਆਲਾਂ 'ਚ ਹੁੰਦੀ ਤੇ ਫਿਰ ਤੇ ਇਹਨੇ ਦੁੱਧ ਕਾਫੀ ਕੱਢਣਾ ਸੀ, ਪਰ ਗਰਮੀਆਂ 'ਚ ਵੀ ਜਿਹੜਾ ਕਹਿੰਦੇ ਕਿ 20 ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ, ਵੀਹੋਂ ਬਾਹਰ ਜਾਣਾ। ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ। ਥੱਲਿਓਂ ਬੜੀ ਸਫਾਈ 'ਚ ਤਿਆਰ ਹੋਈ ਆ, ਕੋਈ ਖਾਸ ਭਲਾ ਵੀ ਨਹੀਂ ਹੈ ਹਵਾਨੇ ਤੇ। ਹੁਣ ਨਿੱਕੀ ਆ ਜਿਹੜੀ, ਤੇ ਦੰਦ ਵੀ ਇਹਦੇ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ, ਪਿਓਰ ਚਾਰ ਦੰਦ ਆ ਜਿਹੜੀ। ਤੇ ਕੱਦ ਕਾਠ ਵੀ ਚੰਗਾ ਤੇ ਥਣ ਵੀ ਪ੍ਰੋਪਰ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ। ਰੰਗ ਰੂਪ ਦੀ ਬੜੀ ਪਿਆਰੀ ਹੈ। ਬਾਕੀ ਜਦੋਂ ਵੀ ਵੀਰ ਜੀ ਨਾਲ ਗਵਾਈਦਾ ਵਾ, ਪਸ਼ੂ ਸਾਰੇ ਖੂਬਸੂਰਤ ਹੀ ਹੁੰਦੇ। ਬਾਕੀ ਆ ਬਾਹਰ ਹੀ ਮੇਨ ਰੋਡ ਹੈ ਜਿਹੜਾ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਨੂੰ ਜਾਂਦਾ।
ਬਾਕੀ ਠੰਡੀ ਆ ਬਿਲਕੁਲ, ਜਾਂ ਮਰਜੀ।
ਆਹ ਦੇਖ ਸਕਦੇ। ਠੀਕ ਹੈ। ਹਾਂ ਦੇਖ ਸਕਦੇ, ਰੰਗ ਰੂਪ ਦੀ ਕਾਫੀ ਪਿਆਰੀ ਹੈ। ਹਵਾਨਾ ਗਾਂ ਨੂੰ ਵੀ ਚੰਗਾ ਤਿਆਰ ਕੀਤਾ ਇਹਨੇ। ਤੇ ਹਜੇ ਸੂੰਦਿਆਂ ਸੂੰਦਿਆਂ ਇਹਨੇ ਹਜੇ ਹੋਰ ਭਰ ਜਾਣਾ ਵਾ। ਬਸ ਹੁਣ ਛੇਤੀ ਸੂ ਪੈਣਾ ਇਹਨੇ। ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਭਾਵੇਂ 65 ਕਰਾ ਲਓ, 60 ਚੋਂ ਮਾਣ ਤਾਨ ਕਰ ਦਿਆਂਗੇ।
ਅੱਛਾ, ਕੋ ਫੋਨ ਲਾਵੇ ਕਰੀ ਹਨਾ।
ਹਾਂਜੀ। ਕੋਈ ਫੋਨ ਲਾਵੇ, ਕਿਉਂਕਿ ਚੌਗੀ ਵੱਛੀ ਤੁਹਾਨੂੰ ਪਤਾ ਵੀ ਇੰਨੇ ਦੀ ਮਿਲਦੀ ਨਹੀਂ ਆ, ਤੇ ਅਜੇ ਵੀ ਬਣਦੀ ਬਣਦੀ ਨੇ ਕਾਫੀ ਤਿਆਰੀ ਇਹਦੀ ਹੋਏਗੀ।
ਠੀਕ ਹੈ। ਹਾਂਜੀ ਹਾਂਜੀ। ਤੇ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਥਣ ਵੀ ਇਹਦੇ ਹੁਣ ਤੋਂ ਹੀ ਹੱਥ 'ਚ ਆਉਣ ਵਾਲੇ ਆ। ਬਾਕੀ ਕੋ ਫੋਨ ਲਾਵੇ ਇੱਕ ਵਾਰੀ। ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਹੁਣ ਦੂਸਰੇ ਨੰਬਰ ਤੇ ਪੰਜਾਬ ਵਾਲੀ ਜਰਸੀ ਤੁਹਾਨੂੰ ਦਿਖਾਉਣੀ ਆ। ਚੰਗੇ ਕੱਦ ਕਾਠ ਵਾਲੀ ਆ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਆਪਾਂ ਦੇਖ ਸਕਦੇ ਚੰਗਾ, ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ, ਮਿਲਕ ਵੇਨ ਵੀ ਚੰਗੀ ਲੱਗੀ ਆ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ 25-26 ਦਾ ਰਿਕਾਰਡ ਜੇ ਇਹਦਾ।
ਅੱਛਾ।
ਪਿਛਲੇ ਸੂਏ ਦਾ।
ਠੀਕ ਆ।
ਤੇ ਐਰਕਾਂ ਵੀ ਚਲੋ ਗਰਮੀ, ਅਸੀਂ ਇੰਨਾ ਕੀ 25-26 ਐਰਕਾਂ ਵੀ ਦੱਸ ਕੇ ਦਵਾਂਗੇ ਜੀ।
ਬਾਕੀ ਚਲੋ ਜਿਹੜੇ ਹਿਸਾਬ ਨਾਲ ਜਰਸੀ ਆ, ਜਿੱਦਾਂ ਇਹਦਾ ਸਟਰਕਚਰ ਆ, ਇੰਨਾ ਕੁ ਦੁੱਧ ਤੇ ਇਹਨੂੰ ਕੱਢਣਾ ਹੀ ਚਾਹੀਦਾ ਵਾ।
ਕਰਨ ਨੂੰ ਤੇ 30 ਲੀਟਰ ਵੀ ਕਿਹਾ ਜਾ ਸਕਦਾ ਜੋ ਭਾਂਡਾ ਇਹਦਾ।
ਹਾਂਜੀ ਹਾਂਜੀ, ਪਰ ਇਹ ਆ ਕਿ ਚਲੋ ਅਜੇ ਗੱਭਣ ਆ, ਗੱਭਣ ਦਾ ਅੰਦਾਜ਼ਾ ਹੀ ਹੁੰਦਾ ਵਾ ਨਾ, ਕੋਈ ਆਪਣੀ ਸਮਝ ਨਾਲ ਵੇਖ ਕੇ ਖੜੇ।
ਹਾਂਜੀ, ਸੂਆ ਮੰਨ ਲਓ, ਦੂਜਾ ਮੰਨ ਲਓ, ਤੀਜਾ ਮੰਨ ਲਓ, ਵੀ ਜੋ ਆ ਵੀ ਸਾਹਮਣੇ।
ਜੋ ਵੀ ਆ ਸਾਹਮਣੇ ਹੀ ਆ ਨਾ ਸਾਰਾ ਕੁਝ। ਖੋਲੋ ਹਾਂ ਫਿਰ ਤੋਰ ਦਈਏ ਇਹਨਾਂ ਵੀ ਇੱਕ ਵਾਰੀ। ਪੂਰੀ ਰਾਜੀ ਆ ਤੇ ਕੱਦ ਕਾਠ ਇਹਦਾ ਆਪਾਂ ਦੇਖ ਸਕਦੇ ਹਾਂ। ਬਾਕੀ ਜਿਹੜੀਆਂ ਨਾਲ ਗਾਵਾਂ ਵਾ, HF ਗਾਵਾਂ ਚੰਗੇ ਕੱਦ ਵਾਲੀਆਂ, ਓਡਾ ਹੀ ਆ ਇਹਦਾ ਵੀ। ਇੱਕ ਵਾਰੀ ਥੋੜੀ ਜਿਹੀ ਇੱਧਰ ਨੂੰ ਕਰਿਓ ਵੀਰ ਜੀ। ਠੀਕ ਹੈ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦਈਏ ਫਿਰ ਆਪਾਂ?
ਮੁੱਲ ਵੀਰ ਜੀ ਇਹਦਾ ਹੁਣ ਗੱਭਣ ਦਾ ਮੁੱਲ 75 ਕਰਦੇ, 2000 ਛੋਟ ਕਰ ਦਿਆਂਗੇ।
ਅੱਛਾ।
ਸੂਈ ਦਾ ਮੁੱਲ ਹੋਰ ਹੋਣਾ ਜੀ।
ਅੱਛਾ, ਮੌਕੇ ਤੇ ਅੱਜ ਜਿਹੜਾ ਹੁਣ ਇਹਦਾ 73,000 ਆ।
ਹਾਂਜੀ, ਅੱਜ ਮੁੱਲ ਇਹਦਾ 75। ਹਾਂਜੀ,
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਸ ਵੀਰ ਜੀ, ਕੋਈ ਮੇਰਾ ਵੀਰ ਆਪਣੀ ਤਸੱਲੀ ਕਰਕੇ ਫਿਰ ਮਤਲਬ ਮਾਲ ਲਵੇ ਆਪਣਾ, ਇੱਥੇ ਆ ਕੇ ਪਹੁੰਚ ਕੇ ਤਸੱਲੀ ਕਰੇ।
ਗੱਬਣਾ ਦੋਵੇਂ ਪਾਸ ਕਰਕੇ ਖੜੇ ਹਨ।
ਦੋਵੇਂ ਪਾਸ ਹੈ ਜੀ, ਥਣ ਦੀ ਗਰੰਟੀ ਆ, ਹਵਾਨੇ ਦੀ ਗਰੰਟੀ ਆ ਆਪਣੀ।
ਠੀਕ ਆ।
ਇਹ ਪੂਰੀ ਫੁੱਲ ਗਰੰਟੀ, ਕੋਈ ਭੂਰ ਛੱਟਾ ਨਿਕਲੇਗਾ ਤੇ ਵਾਪਸੀ ਦੀ ਮੇਰੀ ਗਰੰਟੀ ਆ, ਕਿਉਂਕਿ ਆਪਾਂ ਥਣ ਭਾਂਡਾ ਬਿਲਕੁਲ ਸਾਫ਼ ਕਰਕੇ ਦੇਈਦਾ।
ਅੱਛਾ, ਠੀਕ ਆ।
ਇਹ ਵੀਰ ਭਰਾ ਨੇ ਪੈਸੇ ਖਰਚਣੇ ਹੁੰਦੇ ਆ।
ਹਾਂਜੀ ਹਾਂਜੀ, ਚਲੋ ਬਾਕੀ ਇਹ ਆ ਕਿ ਆਪਾਂ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।
ਤਸੱਲੀ ਕਰੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।